ਤੇ ਤੁਸੀਂ ਹੁਣ ਕੰਮ ਕੀ ਕਰਦੇ ਹੋ?
ਮੈਂ ਪੈਂਚਰ ਕਰਕੇ ਗੁਜ਼ਾਰਾ ਕਰਦਾ ਜੀ।
ਇਹ ਕਿਹੜੀ ਥਾਂ ਤੇ ਤੁਸੀਂ ਚਲਾਉਂਦੇ ਦੁਕਾਨ?
ਮੈਂ ਫਰੀਦਕੋਟ ਦੀ।
ਮੰਮੀ ਮੇਰੇ ਕਿਸੇ ਦੇ ਘਰੇ ਕੰਮ ਕਰਦੇ ਆ। ਮੈਂ ਵੀ 3500 'ਚ ਲੱਗਿਆ ਕਿਸੇ ਦੀ ਦੁਕਾਨ 'ਤੇ, ਇਹਨਾਂ ਨੂੰ ਕੋਈ ਬੂਟ ਵਗੈਰਾ ਲੈ ਦਿੰਦਾ।
ਪੰਜਾਬ ਦਾ ਹੋਣਹਾਰ ਖਿਡਾਰੀ ਹਰਜੀਤ, ਜਿਹੜਾ ਕਿ ਇਸ ਵਕਤ ਸਾਡੇ ਨਾਲ ਖੜਾ ਹੈ, ਅੱਜ ਪੈਂਚਰ ਲਾਉਣ ਦੇ ਲਈ ਮਜਬੂਰ ਹੈ। ਪੈਂਚਰ ਦੀ ਦੁਕਾਨ ਹੈ, ਉਹ ਕਿਉਂ ਚਲਾਉਣ ਲਈ ਮਜਬੂਰ ਹੈ? ਜਰਮਨ ਦੇ ਵਿੱਚ, ਬਰਲਿਨ ਦੇ ਵਿੱਚ ਸਪੈਸ਼ਲ Olympic ਖੇਡਾਂ ਹੋਈਆਂ, ਫੁੱਟਬਾਲ ਦੀ ਗੇਮ ਦੇ ਵਿੱਚ Gold Medal ਲੈ ਕੇ ਆਇਆ ਹਰਜੀਤ। ਸਰਕਾਰ ਨੇ ਵਾਅਦਾ ਕੀਤਾ ਉਸ ਵੇਲੇ 2023 ਦੇ ਵਿੱਚ ਕਿ 75 ਲੱਖ ਰੁਪਏ ਦਾ ਇਨਾਮ ਦਿਆਂਗੇ, ਪਰ ਅੱਜ ਤੱਕ 75 ਰੁਪਏ ਨਹੀਂ ਮਿਲੇ।
ਇਹਨਾਂ ਦਾ ਜਰਮਨੀ ਦੇ ਵਿੱਚ ਸੇਂਟ ਲੂਸੀਆ ਨਾਲ ਲਾਸਟਲਾ ਮੈਚ ਪਿਆ ਸੀ, ਜੋ ਕਿ ਡਿਫੈਂਸ ਸੰਭਾਲਦਾ, ਦੋ ਗੋਲ ਮਾਰੇ ਪਿੱਛੇ।
ਮਾਣ ਮਹਿਸੂਸ ਹੋਇਆ ਹੈਗਾ ਵੀ ਅਸੀਂ ਪੰਜਾਬ ਦਾ ਨਾਮ ਰੋਸ਼ਨ।
ਸਰ, ਮੈਂ ਨਾਮ ਰੋਸ਼ਨ ਬਹੁਤ ਵਧੀਆ ਕੀਤਾ ਅਤੇ ਮੈਨੂੰ ਉਮੀਦ ਨਹੀਂ ਸੀ ਮੇਰਾ ਗੋਲਡ ਆਵੇ। ਮੈਨੂੰ ਉਮੀਦ ਨਹੀਂ ਸੀ ਮੇਰਾ ਨਾਮ ਆਵੇ ਜਰਮਨੀ 'ਚੋਂ। ਉਹਦਾ ਰੱਬ ਨੂੰ ਹੀ ਪਤਾ, ਉਹ ਬਾਬਾ ਫਰੀਦ ਨੂੰ ਹੀ ਪਤਾ ਜੀ।
ਰੋਡ ਸ਼ੋਅ ਕਰਨ ਲਈ ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਪਬਲਿਕ ਨੂੰ ਖਰਾਬ ਕੀਤਾ ਜਾਵੇ। ਆਉਣ ਵਾਲੇ ਮੁੰਡਾ ਜੋ ਵੀ ਆ, ਮੁੰਡਾ ਹੋਇਆ ਉਹਨੂੰ ਹੀ ਖਿਡਾਵਾਂਗੇ। ਮੇਰਾ ਇਹ ਸੁਪਨਾ ਵੀ ਹੁਣ ਗੇਮ ਨਹੀਂ ਕਰਨੀ, ਕਿਉਂਕਿ ਖਿਡਾਰੀ ਹਰੇਕ ਟੁੱਟ ਰਿਹਾ, ਉਹਨਾਂ ਨੂੰ ਜੋਬ ਵਗੈਰਾ ਨਹੀਂ ਮਿਲਦੀ।
ਪੰਜਾਬ ਦਾ ਹੋਣਹਾਰ ਖਿਡਾਰੀ ਹਰਜੀਤ, ਜਿਹੜਾ ਕਿ ਇਸ ਵਕਤ ਸਾਡੇ ਨਾਲ ਖੜਾ ਹੈ, ਅੱਜ ਪੈਂਚਰ ਲਾਉਣ ਦੇ ਲਈ ਮਜਬੂਰ ਹੈ। ਪੈਂਚਰ ਦੀ ਦੁਕਾਨ ਹੈ, ਉਹ ਕਿਉਂ ਚਲਾਉਣ ਲਈ ਮਜਬੂਰ ਹੈ? ਹਾਲਾਂਕਿ ਇਸ ਨੇ ਵੱਡੀ ਮੱਲ ਮਾਰੀ ਹੈ। ਜਰਮਨ ਦੇ ਵਿੱਚ, ਬਰਲਿਨ ਦੇ ਵਿੱਚ ਸਪੈਸ਼ਲ Olympic ਖੇਡਾਂ ਹੋਈਆਂ, ਫੁੱਟਬਾਲ ਦੀ ਗੇਮ ਦੇ ਵਿੱਚ Gold Medal ਲੈ ਕੇ ਆਇਆ ਹਰਜੀਤ। ਸਰਕਾਰ ਨੇ ਵਾਅਦਾ ਕੀਤਾ ਉਸ ਵੇਲੇ 2023 ਦੇ ਵਿੱਚ ਕਿ 75 ਲੱਖ ਰੁਪਏ ਦਾ ਇਨਾਮ ਦਿਆਂਗੇ, ਪਰ ਅੱਜ ਤੱਕ 75 ਰੁਪਏ ਨਹੀਂ ਮਿਲੇ। ਤਰਸ ਰਿਹਾ ਹੈ ਨੌਜਵਾਨ। ਇਸ ਦੇ ਜਿਹੜੇ ਬ੍ਰਦਰ ਨੇ ਉਹ ਵੀ ਨਾਲ ਆਏ ਨੇ, ਇਹਨਾਂ ਨਾਲ ਗੱਲ ਕਰਦੇ ਆ। ਹਰਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਗੇਮ ਬਾਰੇ ਦੱਸੋ, ਕਦੋਂ ਤੋਂ ਖੇਡ ਰਹੇ ਹੋ ਸਪੋਰਟਸ ਵਿੱਚ?
ਮੈਂ ਸਰ 2016 'ਚ ਗੇਮ ਸ਼ੁਰੂ ਕੀਤੀ ਸੀ।
ਜੀ, ਤਾਂ ਤੁਸੀਂ 2023 ਦੇ ਵਿੱਚ ਬਰਲਿਨ ਦੇ ਵਿੱਚ ਮੱਲ ਮਾਰੀ ਸੀ
ਹਾਂਜੀ ਸਰ, 2023 'ਚ ਮੈਂ ਗੋਲਡ ਲੈ ਕੇ ਆਇਆ ਸੀ।
ਜੀ। ਜਦੋਂ Gold Medal ਜਿੱਤਿਆ ਸੀ ਉਦੋਂ ਤੁਹਾਡੇ ਨਾਲ 5-6 ਖਿਡਾਰੀ ਹੋਰ ਵੀ ਆਏ ਸੀ, ਉਹਨਾਂ ਨਾਲ ਵੀ ਵਾਅਦਾ ਹੋਇਆ ਸੀ। ਉਹ ਵਾਅਦਾ ਕੀ ਸੀ ਸਰਕਾਰ ਦਾ?
ਉਹ ਵਾਅਦਾ, ਉਹ ਸਾਰੇ 75 ਲੱਖ ਰੁਪਇਆ Gold Medal ਨੂੰ ਅਨਾਊਂਸ ਕੀਤਾ ਸੀ, ਉਹ ਵਾਅਦਾ ਨਹੀਂ।
75 ਲੱਖ ਵਿੱਚੋਂ ਕਿੰਨੇ ਪੈਸੇ ਮਿਲੇ ਆ ਹੁਣ ਤੱਕ?
ਕੋਈ ਵੀ ਨਹੀਂ ਮਿਲਿਆ ਸਰ।
ਤੇ ਤੁਸੀਂ ਹੁਣ ਜਦੋਂ ਪਰਿਵਾਰ ਦਾ ਗੁਜ਼ਾਰਾ ਚਲਾਉਣਾ ਹੁੰਦਾ, ਕੋਈ ਨਾ ਕੋਈ ਕੰਮ ਤਾਂ ਕਰਨਾ ਪੈਂਦਾ, ਤੇ ਤੁਸੀਂ ਹੁਣ ਕੰਮ ਕੀ ਕਰਦੇ ਹੋ?
ਮੈਂ ਪੈਂਚਰ ਕਰਕੇ ਗੁਜ਼ਾਰਾ ਕਰਦਾ ਜੀ।
ਇਹ ਕਿਹੜੀ ਥਾਂ ਤੇ ਤੁਸੀਂ ਚਲਾਉਂਦੇ ਦੁਕਾਨ?
ਮੈਂ ਫਰੀਦਕੋਟ ਦੀ।
ਫਰੀਦਕੋਟ।
ਫਰੀਦਕੋਟ ਦਾ ਰਹਿਣ ਵਾਲਾ ਜੀ, ਫਰੀਦਕੋਟ ਦਾ।
ਤਾਂ ਇਹ ਜਿਹੜੇ ਖਿਡਾਰੀ ਨੇ, ਕਿਉਂਕਿ ਪੈਰਾ ਪਲੇਅਰ ਹੋਣ ਦੇ ਕਰਕੇ ਥੋੜਾ ਬੋਲਣ ਦੇ ਵਿੱਚ ਵੀ ਦਿੱਕਤ ਹੈ, ਪਰ ਉਹਨਾਂ ਦੇ ਬ੍ਰਦਰ ਨਾਲ ਸਾਡੇ ਆਏ ਨੇ। ਆ ਬ੍ਰਦਰ, ਤੁਸੀਂ ਇਹ ਦੱਸੋ ਕਿ ਇਹਨਾਂ ਦਾ, ਹਰਜੀਤ ਦਾ ਇੱਕ ਗੇਮ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਰਟੀਫਿਕੇਟ ਵੀ ਹੈ, ਬਰਲਿਨ ਦੇ ਵਿੱਚ ਵੱਡੀ ਇੰਟਰਨੈਸ਼ਨਲ ਪਲੇਅਰ ਦੇ ਵਿੱਚ ਗੋਲਡ ਮੈਡਲ ਜਿੱਤਣਾ ਛੋਟੀ ਗੱਲ ਨਹੀਂ, ਪਰ ਪਰਿਵਾਰ ਨੂੰ ਮਿਲਿਆ ਕੁਝ?
ਨਹੀਂ ਸਰ, ਕੋਈ ਪਰਿਵਾਰ ਨੂੰ ਨਹੀਂ ਮਿਲਿਆ ਸਰ। ਪਹਿਲਾਂ ਤਾਂ ਬਈ ਮੈਂ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ ਤੁਸੀਂ ਸਾਡੇ ਕੋਲ ਪਹੁੰਚੇ ਹੋ, ਵੀ ਹਰਜੀਤ ਦੀ ਵੀਡੀਓ ਜੋ ਕਿ ਸਾਡੇ CM Bhagwant Mann ਕੋਲੇ ਪਹੁੰਚੇ, ਵੀ ਉਹ ਉਹਨਾਂ ਨਾਲ ਵੇਖੇ ਵੀਡੀਓ ਨੂੰ, ਬੱਚਿਆਂ ਨੂੰ ਕੋਈ ਮਾਨੀ ਸਨਮਾਨ ਕਰੇ। ਪਹਿਲੀ ਗੱਲ ਪੰਜਾਬ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਹਰਜੀਤ ਇੱਕ ਫਰੀਦਕੋਟ ਦਾ ਰਹਿਣ ਵਾਲਾ ਖਿਡਾਰੀ ਆ ਫੁੱਟਬਾਲ, ਜੋ ਕਿ ਅੱਜ ਕ੍ਰਿਕਟ ਨੂੰ ਬਿਲੋਂਗ ਕਰਦੇ ਆ, ਫੁੱਟਬਾਲ ਨੂੰ ਕੋਈ ਬਿਲੋਂਗ ਨਹੀਂ ਕਰਦਾ। ਹਰਜੀਤ ਪਰ ਤਾਂ ਵੀ ਗੇਮ ਨਹੀਂ ਛੱਡਦਾ ਜੀ, ਹਾਰ ਕੇ ਤਾਂ ਵੀ ਨਹੀਂ ਗੇਮ ਛੱਡਦਾ, ਇਹਨੇ ਜਾਣਾ ਹੀ ਜਾਣਾ ਗਰਾਊਂਡ।
ਭਾਵੇਂ ਸਰਕਾਰ ਵੱਲੋਂ ਕੱਖ ਲੱਖ ਮਿਲਿਆ ਨਹੀਂ ਮਿਲਿਆ, ਪਰ ਗੇਮ ਨਹੀਂ ਛੱਡੀ ਹਰਜੀਤ ਨੇ।
ਗੇਮ ਨਹੀਂ ਛੱਡੀ, ਹੌਸਲਾ ਨਹੀਂ ਛੱਡਾ। 2023 ਤੋਂ ਲੈ ਕੇ ਅੱਜ 25 ਹੋ ਚੱਲਿਆ, 2 ਸਾਲ ਹੋ ਗਏ, ਕੋਈ ਸਾਡੀ ਬਾਂਹ ਨਹੀਂ ਫੜੀ।
ਤਾਂ ਫਿਰ ਘਰ ਦਾ ਜਿਹੜਾ ਤੁਹਾਡੇ ਪੇਰੈਂਟਸ ਕੀ ਕਰਦੇ ਆ, ਗੁਜ਼ਾਰਾ ਕਿਸ ਕਿਸ ਢੰਗ ਕੰਮ ਨਾਲ ਚੱਲਦਾ ਹੈ?
ਮੰਮੀ ਮੇਰੇ ਕਿਸੇ ਦੇ ਘਰੇ ਕੰਮ ਕਰਦੇ ਆ ਜੀ, ਅਤੇ ਪਾਪਾ ਮੇਰੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ। ਅਤੇ ਹੁਣ ਹਰਜੀਤ ਸਾਈਕਲ ਰਿਪੇਅਰ ਦਾ ਕੰਮ ਕਰਨਾ ਸ਼ੁਰੂ, ਕਿਉਂਕਿ ਹੁਣ ਦੇਖੋ ਗੇਮ ਦੇ ਨਾਲ ਨਾਲ ਉਹਨਾਂ ਨੂੰ ਕੋਈ ਪੈਸਾ ਵੀ ਲੋੜ ਆ ਜੀ। ਦੇਖੋ ਹੁਣ ਕੋਈ ਇਹਨਾਂ ਕੋਲ ਸ਼ੂਅ ਵਗੈਰਾ ਵੀ ਨਹੀਂ ਹੁੰਦੇ, ਕਿਉਂਕਿ ਮੈਂ ਵੀ 3500 'ਚ ਲੱਗਿਆ ਕਿਸੇ ਦੀ ਦੁਕਾਨ 'ਤੇ, ਇਹਨਾਂ ਨੂੰ ਕੋਈ ਬੂਟ ਵਗੈਰਾ ਲੈ ਦਿੰਦਾ, ਅਤੇ ਬਾਕੀ ਜਿਹੜੇ ਹਰਜੀਤ ਦੇ ਦੋਸਤ ਆ ਜਾਂ ਕੋਈ ਬਾਈ ਹਰੇ ਆ, ਕੋਚ ਵਗੈਰਾ ਹੈਲਪ ਕਰ ਦਿੰਦੇ ਆ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੋ ਕਿ ਸਪੈਸ਼ਲ Olympics ਤੋਂ ਬੱਚੇ ਗੋਲਡ ਲੈ ਕੇ ਆਏ, ਕੋਈ ਸਿਲਵਰ ਆ, ਜੋ ਵੀ ਉਹਨਾਂ ਦੇ ਨਾਮ ਰਾਸ਼ੀ ਆ, ਜੋ ਵੀ ਉਹਨਾਂ ਦੀ ਸਰਕਾਰੀ ਜੋਬ ਵਗੈਰਾ ਉਹਨਾਂ ਨੂੰ ਮਿਲੇ।
ਤੁਹਾਡੀ ਇਸ ਬਾਰੇ ਅਸੀਂ ਤਸਵੀਰ ਵੀ ਦੇਖੀ ਹੈ, ਉਦੋਂ ਮੀਟਿੰਗ ਹੋਈ ਸੀ, ਉਦੋਂ ਖੇਡ ਮੰਤਰੀ ਸੀ ਮੀਤ ਹੇਅਰ ਤੇ ਮੁੱਖ ਮੰਤਰੀ bhagwant mann ਦੋਵੇਂ ਬੈਠੇ ਸੀ। ਇਹਨਾਂ ਖਿਡਾਰੀਆਂ ਦੀ ਮੀਟਿੰਗ ਹੁੰਦੀ ਹੈ ਜਿਹੜੇ ਉੱਥੋਂ ਜਿੱਤ ਕੇ ਆਏ ਬਰਲਿਨ ਤੋਂ। ਉਦੋਂ ਜਿਹੜਾ ਵਾਅਦਾ ਹੋਇਆ ਸੀ ਉਹ ਪੂਰਾ ਕੀ ਕੀਤਾ ਗਿਆ ਸੀ ਵਾਅਦਾ?
ਉਹ ਪੋਲਸੀ ਬਣਾਈ ਸੀ 2016 ਤੋਂ, ਪੋਲਸੀ ਬਣੀ ਜਾਂਦੀ ਸੀ, 2017 ਲੰਘ ਗਿਆ, 18 ਲੰਘ ਗਿਆ, ਜਿਵੇਂ ਹੁਣ 23 ਆ ਗਿਆ। 23 ਦੇ ਵਿੱਚ ਪੰਜਾਬ ਸਰਕਾਰ ਨੇ ਪੋਲਸੀ ਬਣਾਤੀ ਸੀ। ਪੋਲਸੀ ਦੇ ਵਿੱਚ ਕੁਛ ਬੱਚੇ ਸ਼ਾਮਲ ਕਰਨੇ ਸੀ, ਉਸ ਬੱਚਿਆਂ ਨੂੰ 2 ਸਾਲ ਹੋ ਗਏ ਸ਼ਾਮਲ ਨਹੀਂ ਕੀਤਾ ਗਿਆ। ਮੈਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਉਹ ਜਲਦੀ ਤੋਂ ਜਲਦੀ ਪੋਲਸੀ ਵਿੱਚ ਸ਼ਾਮਲ ਕੀਤਾ ਜਾਵੇ। ਜੋ ਪੋਲਸੀ ਦੇ ਵਿੱਚ ਗੋਲਡ ਮੈਡਲ ਵਾਲਿਆਂ ਨੂੰ 75 ਲੱਖ ਰੁਪਈਆ ਅਨਾਉਂਸਮੈਂਟ ਆ, ਉਹ ਜਲਦੀ ਤੋਂ ਜਲਦੀ ਇਹਨਾਂ ਦੀ ਨਾਮ ਰੋਸ਼ਨੀ ਇਹਨਾਂ ਦੇ ਕੋਲੇ ਹੋਵੇ, ਕੋਈ ਜਾਂ ਆਉਣ ਵਾਲੇ ਮਤਲਬ ਕਿ ਜਿਹੜੇ ਵੀ ਖਿਡਾਰੀ ਉਹਨਾਂ ਨੂੰ ਹੌਸਲਾ ਮਿਲੇ ਵੀ ਅਸੀਂ ਵੀ ਗੇਮਾਂ ਕਰੀਏ, ਅਸੀਂ ਵੀ ਗਰਾਊਂਡ 'ਚ ਜਾਈਏ। ਅਤੇ ਦੇਖੋ ਆਉਣ ਵਾਲੇ ਪੀੜ੍ਹੀ ਹੁਣ ਨਸ਼ਿਆਂ 'ਤੇ ਲੱਗੇ ਆ ਜੀ, ਕਾਹ ਤੋਂ ਲੱਗੇ, ਉਹਨਾਂ ਦਾ ਕੋਈ ਸੁਣਵਾਈ ਨਹੀਂ ਹੁੰਦੀ। ਪੰਜਾਬ ਸਰਕਾਰ ਲਈ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਪੈਸ਼ਲ Olympics ਜਿਹੜੇ ਵੀ ਖਿਡਾਰੀ ਆਏ ਆ ਉਹਨਾਂ ਨੂੰ ਕੋਈ ਮਾਣ ਦੇ ਸਨਮਾਨ ਕੀਤਾ ਜਾਵੇ।
ਸਪੈਸ਼ਲ Olympic ਖੇਡਣ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿੰਨੀ ਉਹਦੇ ਪਿੱਛੇ ਮਿਹਨਤ ਲੱਗੀ ਹੋਣੀ ਹੈ। ਹਰਜੀਤ ਨੂੰ ਸ਼ੁਰੂ ਤੋਂ ਹੀ ਸ਼ੌਕ ਸੀ ਗੇਮ ਕਰਨ ਦਾ?
ਹਾਂਜੀ, ਸ਼ੁਰੂ ਤੋਂ 2016 ਤੋਂ ਹੀ ਉਹਨਾਂ ਨੂੰ ਸ਼ੌਂਕ ਪੈ ਗਿਆ ਸੀ ਫੁੱਟਬਾਲ, ਮਤਲਬ ਕਿ ਹੌਲੀ ਹੌਲੀ ਖੇਡਦੇ ਸੀ, ਫਿਰ YouTube 'ਤੇ ਗੇਮ ਦੇਖਦੇ ਸੀ ਫੁੱਟਬਾਲ, ਇੱਦਾਂ ਹੀ ਇਹਨਾਂ ਨੂੰ ਵਧੀਆ ਲੱਗ ਪਿਆ। ਹੁਣ ਵੀ ਤੁਸੀਂ ਗੋਲ ਦੇ ਦੂਰੋਂ ਗੋਲ ਮਾਰ ਦੂਗੇ।
ਅੱਛਾ।
ਇਹਨਾਂ ਦਾ ਜਰਮਨੀ ਦੇ ਵਿੱਚ ਸੇਂਟ ਲੂਸੀਆ ਨਾਲ ਲਾਸਟਲਾ ਮੈਚ ਪਿਆ ਸੀ, ਜੋ ਕਿ ਡਿਫੈਂਸ ਸੰਭਾਲਦਾ, ਦੋ ਗੋਲ ਮਾਰੇ ਪਿੱਛੇ। ਇੰਨੀ ਕੁ ਗੇਮ ਇਹਦੀ ਪਾਵਰਫੁੱਲ ਹੈ।
ਤਾਂ ਤੁਹਾਨੂੰ ਉਹ ਪਲ ਯਾਦ ਆਉਂਦੇ ਆ ਜਦੋਂ ਇਹ ਪ੍ਰਾਪਤੀ ਹੋਈ ਸੀ, ਤੁਹਾਡੀ ਗੇਮ ਚੱਲੀ ਸੀ ਜਰਮਨ 'ਚ?
ਹਾਂਜੀ ਜੀ।
ਉਦੋਂ ਮਾਣ ਮਹਿਸੂਸ ਹੋਇਆ ਹੈਗਾ ਵੀ ਅਸੀਂ ਪੰਜਾਬ ਦਾ ਨਾਮ ਰੋਸ਼ਨ?
ਸਰ, ਮੈਂ ਨਾਮ ਰੋਸ਼ਨ ਬਹੁਤ ਵਧੀਆ ਕੀਤਾ ਅਤੇ ਮੈਨੂੰ ਉਮੀਦ ਨਹੀਂ ਸੀ ਮੇਰਾ ਗੋਲਡ ਆਵੇ, ਮੈਨੂੰ ਉਮੀਦ ਨਹੀਂ ਸੀ ਮੇਰਾ ਨਾਮ ਆਵੇ ਜਰਮਨੀ 'ਚੋਂ। ਉਹਦਾ ਰੱਬ ਨੂੰ ਹੀ ਪਤਾ, ਉਹ ਬਾਬਾ ਫਰੀਦ ਨੂੰ ਹੀ ਪਤਾ ਜੀ।
ਤੁਸੀਂ ਮਿਹਨਤ ਕੀਤੀ ਉਹਦੇ
ਹਾਂਜੀ, ਮਿਹਨਤ ਦਾ ਫਲ ਮਿਲ ਗਿਆ। ਹੁਣ ਜਿਹੜੇ 75 ਲੱਖ ਰੁਪਏ ਅਨਾਉਂਸ ਕੀਤਾ, ਉਹ ਮੈਨੂੰ ਮੁੱਲ ਮੈਨੂੰ ਮਿਲਿਆ ਜਾਵੇ।
ਜਿਵੇਂ ਹਰਜੀਤ ਨੇ ਕਿਹਾ, ਮੇਰਾ ਇੱਕ ਇੱਥੇ ਆਖਰੀ ਸਵਾਲ ਹੈ, ਮਿਹਨਤ ਬਹੁਤ ਲੱਗਦੀ ਹੈ ਖਿਡਾਰੀਆਂ ਦੀ, ਤੁਸੀਂ ਕਿਹਾ ਕਿ ਜ਼ਰੂਰੀ ਸਪੋਰਟਸ ਦਾ ਸਮਾਨ ਹੀ ਨਹੀਂ ਹੈ, ਬੂਟ ਨਹੀਂ ਹੁੰਦੇ ਫੁੱਟਬਾਲ ਲਈ ਤਾਂ ਸਭ ਤੋਂ ਪਹਿਲੀ ਸ਼ਰਤ ਹੀ ਹੈ ਕਿ ਬੂਟ ਪਹਿਨਣਾ। ਹੁਣ ਜਦੋਂ ਸਰਕਾਰ ਮੰਨ ਨਹੀਂ ਰਹੀ, ਤੁਹਾਡੀ ਮੰਗ ਲਗਾਤਾਰ ਹੈ, ਤਾਂ ਤੁਹਾਡਾ ਹੁਣ ਇਸ ਤੋਂ ਅਗਲਾ ਸਟੈਪ ਕੀ ਹੈ? ਤੁਸੀਂ ਕਿਤੇ ਰੋਸ ਪ੍ਰਦਰਸ਼ਨ ਖਿਡਾਰੀ ਮਿਲ ਕੇ ਕਰੋਗੇ? ਕਿਉਂਕਿ ਅੱਜ ਵੀ ਅਸੀਂ ਦੇਖ ਰਹੇ ਹਾਂ ਚੰਡੀਗੜ੍ਹ ਬਹੁਤ ਵੱਡੀ ਗਿਣਤੀ 'ਚ ਖਿਡਾਰੀ ਆਏ ਆ।
ਸਰ ਦੇਖੋ, ਰੋਡ ਸ਼ੋਅ ਕਰਨ ਲਈ ਦੇਖੋ ਅਸੀਂ ਨਹੀਂ ਚਾਹੁੰਦੇ ਵੀ ਪਬਲਿਕ ਨੂੰ ਖਰਾਬ ਕੀਤਾ ਜਾਵੇ, ਪਹਿਲੀ ਗੱਲ, ਕਿਉਂਕਿ ਪਬਲਿਕ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ। ਬਸ ਹੁਣ ਤਾਂ ਹਰਜੀਤ ਨੂੰ ਕਹਿ ਹੀ ਦੇਣਾ ਵੀ ਆਪਦੀਆਂ ਪੇਟੀ 'ਚ ਕਿੱਟਾਂ ਸਾਂਭਦੇ, ਮੈਡਲ ਵਗੈਰਾ ਪੇਟੀ 'ਚ ਸਾਂਭਦੇ, ਆਉਣ ਵਾਲੇ ਮੁੰਡਾ ਜੋ ਵੀ ਆ ਮੁੰਡਾ ਹੋਇਆ ਉਹਨੂੰ ਹੀ ਖਿਡਾਵਾਂਗੇ। ਮੇਰਾ ਇਹ ਸੁਪਨਾ ਵੀ ਹੁਣ ਗੇਮ ਨਹੀਂ ਕਰਨੀ, ਕਿਉਂਕਿ ਖਿਡਾਰੀ ਹਰੇਕ ਟੁੱਟ ਰਿਹਾ, ਉਹਨਾਂ ਨੂੰ ਜੋਬ ਵਗੈਰਾ ਨਹੀਂ ਮਿਲਦੀ।
ਤਾਂ ਪੰਜਾਬ ਦੇ ਵਿੱਚ ਤਾਂ ਮੁੱਲ ਪਿਆ ਨਹੀਂ। ਸਾਨੂੰ ਪਤਾ ਲੱਗਿਆ ਸੀ ਕਿ ਤੁਹਾਨੂੰ ਹਰਿਆਣੇ ਤੋਂ ਵੀ ਆਫਰ ਹੋਈ ਸੀ ਕਿ ਹਰਜੀਤ ਨੂੰ ਕਿ ਸਾਡੇ ਵੱਲੋਂ ਖੇਡੋ, ਅਸੀਂ ਤੁਹਾਨੂੰ ਮਾਲੋ ਮਾਲ ਕਰਾਂਗੇ।
ਹਾਂਜੀ, ਜਿਵੇਂ ਜਿਹੜੇ ਹਰਜੀਤ ਦੇ ਦੋਸਤਾਂ ਨਾਲ ਉਹ ਕਹਿੰਦੇ ਵੀ ਤੁਸੀਂ ਸਾਨੂੰ ਹਰਿਆਣੇ ਵੱਲੋਂ ਖੇਡੋ, ਵੀ ਤੁਹਾਨੂੰ ਹਰਿਆਣੇ ਵੱਲੋਂ ਵਧੀਆ ਮਤਲਬ ਕਿ ਸਪੋਰਟਸ ਵੱਲੋਂ ਇੱਕ ਕੋਟਾ ਦਿੱਤਾ ਜਾਊਗਾ, ਜੋ ਕਿ ਤੁਹਾਨੂੰ ਸਰਕਾਰੀ ਜੋਬ ਦਿੱਤੀ ਜਾਊਗੀ।
ਇਹ ਕਿਹਾ ਗਿਆ।
ਪਰ ਅਸੀਂ ਪੰਜਾਬ 'ਚ ਰਹਿੰਦੇ ਹਾਂ, ਦੇਖੋ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦੇ ਹਾਂ। ਹੁਣ ਨਾਮ ਰੋਸ਼ਨ ਕਰ ਲਿਆ, ਪਰ ਸਾਨੂੰ ਹਜੇ ਤੱਕ ਰੋਸ਼ਨੀ ਨਹੀਂ ਪਈ ਅੱਖਾਂ 'ਚ ਹਰਜੀਤ ਦੀ, ਹੁਣ ਅੰਧੇਰਾ ਹੀ ਦਿਖਦਾ ਜੀ। ਦੇਖੋ, ਅਸੀਂ ਤਾਂ bhagwant mann ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਮਤਲਬ ਕਿ ਇਹਨਾਂ ਨੇ ਪਾਲਿਸੀ ਬਣਾਈ ਸੀ, ਉਹਨਾਂ ਪਾਲਿਸੀਆਂ 'ਚ ਇਹਨਾਂ ਨੂੰ ਸ਼ਾਮਲ ਕੀਤਾ ਜਾਵੇ ਅਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਪਾਲਿਸੀ ਦੇ ਵਿੱਚ ਜਲਦੀ ਇਹਨਾਂ ਨੂੰ ਨਾਮ ਰੋਸ਼ੀ ਇਹਨਾਂ ਦੇ ਖਾਤਿਆਂ 'ਚ ਪਾਈ ਜਾਵੇ, ਸਾਡੀ ਇਹ ਬੇਨਤੀ ਹੈ।
ਹਰਜੀਤ ਸਿੰਘ ਉਹ ਖਿਡਾਰੀ ਜਿਸ ਨੇ ਫੁੱਟਬਾਲ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ Gold Medal ਜਿੱਤਿਆ, ਪਰ ਮੁੱਲ ਨਹੀਂ ਪਿਆ, ਸਰਕਾਰ ਨੇ ਮੁੱਲ ਨਹੀਂ ਪਾਇਆ। ਔਰ ਸਰਕਾਰ ਦੇ ਮੂੰਹ ਤੇ ਵੱਡੀ ਚਪੇੜ ਹੈ ਕਿ ਹਰਿਆਣੇ ਦੇ ਖਿਡਾਰੀ ਹਰਜੀਤ ਦੇ ਸਾਥੀ ਕਹਿ ਰਹੇ ਆ ਕਿ ਸਾਡੀ ਸਟੇਟ ਤੋਂ ਖੇਡੋ, ਉੱਥੇ ਤੁਹਾਨੂੰ ਇਨਾਮ ਵੀ ਮਿਲਣਗੇ, ਸਰਕਾਰੀ ਨੌਕਰੀ ਵੀ ਮਿਲੇਗੀ। ਪਰ ਪੰਜਾਬ ਸਰਕਾਰ ਦੇ ਲਈ ਬਹੁਤ ਹੀ ਨਮੋਸ਼ੀ ਭਰੀ ਗੱਲ ਹੈ, ਸ਼ਰਮਿੰਦਗੀ ਵਾਲੀ ਗੱਲ ਹੈ ਕਿ ਇਹਨਾਂ ਦੀ ਬਾਂਹ ਖਿਡਾਰੀਆਂ ਦੀ ਕਿਉਂ ਨਹੀਂ ਫੜੀ ਜਾਂਦੀ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਗੱਲ ਜੇਕਰ ਸਰਕਾਰ ਤੱਕ ਪੁੱਜਦੀ ਹੈ ਤਾਂ ਕਦੋਂ ਇਹਨਾਂ ਦੇ ਬਾਰੇ, ਇਹਨਾਂ ਦੇ ਭਵਿੱਖ ਬਾਰੇ ਫੈਸਲਾ ਸਰਕਾਰ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.